ਕਹਿਣਾ ਚਾਹੋਗੇ ਅੱਜ ਇੱਕ ਸੌ ਤਿੰਨ
ਸਭ ਪ੍ਰਧਾਨ ਸਾਹਿਬ ਨੇ ਸਾਰਾ ਕੁਝ ਤਾਂ ਕਹਿਤਾ, ਇਸ ਤੋਂ ਵੱਧ ਕੀ ਰਹਿ ਗਿਆ ਕਹਿਣ ਵਾਸਤੇ ਜੀ?
ਲੇਕਿਨ ਬੀਬੀ ਜੀ, ਜਿਸ ਤਰ੍ਹਾਂ ਦੇ ਪੰਜਾਬ ਦੇ ਹਾਲਾਤ ਨਜ਼ਰ ਆ ਰਹੇ ਨੇ, ਲਗਾਤਾਰ ਹੀ ਬੇਅਦਬੀਆਂ ਦੇ ਦੌਰ ਵੱਧ ਰਹੇ ਨੇ, ਸੁਖਬੀਰ ਜੀ ਦੀ ਅੱਖਾਂ ਦੇ ਅਖਬਾਰ ਅੱਖਾਂ ਦੇ ਵਿੱਚ ਵੀ ਉਹ ਨਾਮ ਸੀਗਾ ਕਿ ਪੰਜਾਬ ਦੇ ਹਾਲਾਤ ਬਹੁਤ ਖਰਾਬ ਹੁੰਦੇ ਜਾ ਰਹੇ ਨੇ। ਕਿਸ ਤਰ੍ਹਾਂ ਵੇਖਦੇ ਹੋ ਤੁਸੀਂ ਪੰਜਾਬ ਦੇ ਹਾਲਾਤਾਂ ਨੂੰ ਜੀ?
ਮੇਰਾ ਖਿਆਲ ਹਰੇਕ ਨੂੰ ਚਿੰਤਾ ਹੈ, ਦੁੱਖ ਵੀ ਹੈਗਾ, ਤੇ ਅੱਜ ਮੀਰੀ ਪੀਰੀ ਮਾਲਿਕ ਦੇ ਚਰਨਾਂ 'ਚ ਆਹੀ ਅਰਦਾਸ ਕਰਦੇ ਹਾਂ ਕਿ ਜਿਹੜੇ ਪੰਥ ਦੀ ਜਥੇਬੰਦੀ ਹੈ, ਸਿਰਮੌਰ ਜਥੇਬੰਦੀ, ਜਿਹੜੇ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਨ ਵਾਲੀ ਹੈ, ਇੱਕ ਸੌ ਤਿੰਨ ਸਾਲ ਪੁਰਾਣੀ, ਜਿੱਥੇ ਇਸ ਸੂਬੇ ਦੇ ਲੋਕਾਂ ਦੇ ਵੱਡੇ ਵਡੇਰਿਆਂ ਨੇ ਪੀੜ੍ਹੀ ਦਰ ਪੀੜ੍ਹੀ ਇਸ ਬਾਬੇ ਨਾਨਕ ਦੀ ਤਕੜੀ ਦਾ ਸਾਥ ਦੇ ਕੇ ਇਸ ਤਕੜੀ ਵਾਲੀ ਖੇਤਰੀ ਪਾਰਟੀ ਨੂੰ ਬੁਲੰਦ ਰੱਖਿਆ, ਜਿਸ ਪਾਰਟੀ ਨੇ ਹਰ ਤਰ੍ਹਾਂ ਦੀ ਕੁਰਬਾਨੀਆਂ ਦਿੱਤੀਆਂ ਇਸ ਸੂਬੇ ਵਾਸਤੇ, ਇਸ ਕੌਮ ਵਾਸਤੇ।
ਜੀ ਜੀ
ਅੱਜ ਮੀਰੀ ਪੀਰੀ ਮਾਲਿਕ ਦੇ ਚਰਨਾਂ 'ਚ ਆਹੀ ਅਰਦਾਸ ਕਰਦੇ ਨੇ ਕਿ ਇਸ ਪੰਥ ਦੀ ਪਾਰਟੀ ਨੂੰ ਇੱਕ ਵਾਰ ਫੇਰ ਮੁੜ ਉਹ ਤਾਕਤ ਬਖਸ਼ਣ, ਜਿਹੜੀ ਅੱਜ ਚੁਣੌਤੀਆਂ ਨੇ, ਜਿਹੜੇ ਚਾਰੋਂ ਪਾਸੋਂ ਆਪਾਂ ਘੇਰੇ ਗਏ ਨੇ ਦਿੱਲੀ ਵਾਲੀ ਪਾਰਟੀਆਂ ਵੱਲੋਂ।
ਜੀ
ਇਹ ਦਿੱਲੀ ਪੰਜਾਬ ਨੂੰ ਕਮਜ਼ੋਰ ਕਰਨ ਵਾਸਤੇ ਇਤਿਹਾਸ ਗਵਾਹ ਇਸ ਗੱਲ ਦਾ। ਲੇਕਿਨ ਜਿਸ ਅਕਾਲ ਪੁਰਖ ਦਾ ਜਦ ਆਸ਼ੀਰਵਾਦ ਹੁੰਦਾ ਹੈ, ਫਿਰ ਭਾਵੇਂ ਜਦ ਦੇਸ਼ ਵੀ ਨਹੀਂ ਆਜ਼ਾਦ ਹੋਇਆ ਸੀ, ਅਸੀਂ ਆਪਣੇ ਗੁਰਧਾਮਾਂ ਨੂੰ ਆਜ਼ਾਦ ਕਰ ਲਿਆ।
ਜੀ
ਜਦ ਦੇਸ਼ 'ਚ ਸਰਕਾਰ ਨਹੀਂ ਬਣੀ ਸੀ, ਅਸੀਂ ਆਪਣੀ ਮਿਨੀ ਪਾਰਲੀਮੈਂਟ ਬਣਾ ਲਈ।
ਜੀ
ਤੇ ਹਮੇਸ਼ਾ ਇਸ ਪੰਥ ਨੇ, ਉਹ ਪਰਿਵਾਰਾਂ ਨੇ, ਇਸ ਪੰਥ ਨੇ ਇਸ ਪਾਰਟੀ ਦਾ ਸਾਥ ਦੇ ਕੇ ਵੱਡੀ ਚੁਣੌਤੀਆਂ ਦਾ ਤਕੜੇ ਹੋ ਕੇ ਸਾਹਮਣਾ ਕੀਤਾ ਤੇ ਲੜਾਈਆਂ ਲੜੀ।
ਜੀ
ਅੱਜ ਵੀ ਲੋੜ ਹੈ ਕਿ ਇਹ ਦਿੱਲੀ ਵਾਲਿਆਂ ਨੇ ਸਾਡੇ ਵਿੱਚ ਆ ਜਿਹੜੀ ਵੰਡਾਂ ਪਾ ਦਿੱਤੀਆਂ ਨੇ, ਜਿਹੜੇ ਆਪਣੇ ਹੀ ਕੁਝ ਏਜੰਸੀਆਂ ਦੇ ਨਾਲ ਰਲ ਕੇ ਆਪਣੇ ਹੀ ਕੌਮ ਨੂੰ ਖੁਰਾ ਲਾਉਣ 'ਚ ਲੱਗੇ ਹੋਏ ਨੇ, ਉਹਨਾਂ ਨੂੰ ਕੌਮ ਪਹਿਚਾਨੇ ਤੇ ਆਪਣੇ ਇੱਕ ਗ੍ਰੰਥ ਥੱਲੇ, ਇੱਕ ਪੰਥ ਥੱਲੇ, ਇੱਕ ਝੰਡੇ ਥੱਲੇ ਆਪਾਂ ਸ਼੍ਰੋਮਣੀ ਅਕਾਲੀ ਦਲ ਧੰਨ ਧੰਨ ਮੀਰੀ ਪੀਰੀ ਦੇ ਮਾਲਿਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦਿਖਾਏ ਹੋਏ ਰਸਤੇ ਤੇ ਚੱਲੀਏ ਤੇ ਇਕੱਠੇ ਹੋਈਏ ਤੇ ਆਪਣੇ ਸੂਬੇ ਨੂੰ ਬਚਾਈਏ।
ਜੀ
ਤਕੜੇ ਹੋ ਕੇ ਜਿਵੇਂ ਅਕਾਲੀ ਦਲ ਉੱਭਰ ਕੇ ਆਂਦੀ ਹੈ ਨਾ, ਪੂਰੀ ਕੋਸ਼ਿਸ਼ ਕਰ ਲਈ ਸਾਰਿਆਂ ਨੇ ਅਕਾਲੀ ਦਲ ਨੂੰ ਦਬਾਉਣ ਵਾਸਤੇ।
ਜੀ
ਅੱਜ ਵੀ ਅਕਾਲੀ ਦਲ ਪਿੰਡ ਪਿੰਡ 'ਚ ਬੈਠਿਆ ਹੋਇਆ ਹੈ, ਭਾਵੇਂ ਚੁੱਪ ਕਰਕੇ ਜਿਸ ਦਿਨ ਇਹ ਪਾਰਟੀ ਖੜ੍ਹ ਜਾਏ, ਦਿੱਲੀ ਵਾਲੇ ਉਹ ਸਾਰਿਆਂ ਨੂੰ ਭਜਾ ਦੂਗੀ।
ਜੀ ਅੱਜ ਬਟਾਲੇ ਦੇ ਵਿੱਚ ਵੀ ਬੀਜੇਪੀ ਦੇ ਜਿਹੜੇ ਪ੍ਰਧਾਨ ਨੇ ਉਹ ਅਕਾਲੀ ਦਲ 'ਚ ਸ਼ਾਮਲ ਹੋਣ, ਲੱਗਦਾ ਕਿ ਪੰਜਾਬ ਨੂੰ ਫਿਰ ਤੋਂ ਦੁਬਾਰਾ ਬੂਸਟ ਮਿਲਣਾ ਸ਼ੁਰੂ ਹੋ ਗਿਆ, ਕਿਉਂਕਿ ਜਿਸ ਤਰ੍ਹਾਂ ਦੀਆਂ ਇਸ਼ੂਜ਼ ਰੇਜ਼ ਕੀਤੇ ਜਾ ਰਹੇ ਨੇ, ਲੋਕਾਂ ਦੇ ਮਨਾਂ ਦੇ ਵਿੱਚ ਹੁਣ ਬੈਠਣੇ ਸ਼ੁਰੂ ਹੋ ਚੁੱਕੇ ਨੇ ਜੀ।
ਦਸ ਸਾਲਾਂ 'ਚ ਲੋਕਾਂ ਨੇ ਤਿੰਨਾਂ ਪਾਰਟੀਆਂ ਨੂੰ ਦੇਖ ਲਿਆ ਤੇ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਗਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕਿਵੇਂ ਸੋਚੀ ਸਮਝੀ ਸਾਜ਼ਿਸ਼ ਰਚੀ ਗਈ।
ਜੀ।
ਉਸ ਸਾਜ਼ਿਸ਼ ਦੇ ਤਹਿਤ ਇਸ ਸਿਰਮੌਰ ਪਾਰਟੀ, ਲੋਕਪ੍ਰਿਯ ਨੇਤਾ ਸਰਦਾਰ ਬਾਦਲ, ਜਿਨ੍ਹਾਂ ਨੇ ਆਪਣੀ ਸਾਰੀ ਉਮਰ ਇਸ ਪੰਜਾਬ ਵਾਸਤੇ ਕੁਰਬਾਨ ਕੀਤੀ, ਉਹਨਾਂ ਦੇ ਖਿਲਾਫ ਮਨਾਂ 'ਚ ਕਿਵੇਂ ਨਫ਼ਰਤ ਭਰੀ ਗਈ।
ਜੀ
ਤੇ ਇਹਨਾਂ ਅੱਠ ਸਾਲਾਂ 'ਚ ਲੋਕੀ ਸਾਰਾ ਕੁਝ ਦੇਖ ਚੁੱਕੇ ਨੇ, ਸਮਝ ਚੁੱਕੇ ਨੇ ਕਿ ਸੱਤਾ ਦੀ ਲਾਲਚ ਵਾਸਤੇ ਝੂਠੀ ਸਹੁੰਆਂ, ਝੂਠੇ ਲਾਰੇ, ਝੂਠੇ ਵਾਅਦੇ ਕਰਕੇ ਇਹਨਾਂ ਨੇ ਪੰਜਾਬ ਨੂੰ ਇਕੱਲੇ ਲੁੱਟਿਆ ਹੈਗਾ ਤੇ ਕਾਂਗਰਸੀਆਂ ਨੇ ਲੁੱਟਿਆ।
ਭਵਨ 'ਚ ਹਮਲਾ ਹੋਇਆ ਬੀਤੇ ਦਿਨ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
Thank you ਜੀ।
ਬਹੁਤ ਹੀ ਮੰਦਭਾਗੀ ਗੱਲ ਤੇ ਬਹੁਤ ਹੀ ਖਤਰੇ ਦੀ ਵੀ ਘੰਟੀ ਹੈਗੀ। ਲੇਕਿਨ ਹਾਂ, ਇਹ ਬਿਲਕੁਲ ਸਹੀ ਹੈ, ਪੂਰੇ ਬਾਈ ਸਾਲ ਬਾਅਦ ਕੱਲ੍ਹ ਦੇ ਦਿਨ, ਜਿੱਥੇ ਬਾਈ ਸਾਲ ਪਹਿਲੇ ਵੱਡਾ ਹਮਲਾ ਹੋਇਆ ਸੀਗਾ, ਬਹੁਤ ਵੱਡੀ ਸ਼ਹਾਦਤਾਂ ਸਾਡੇ ਪੁਲਿਸ ਦੀ ਫੌਜ ਨੇ ਦਿੱਤੀ, ਕੱਲ੍ਹ ਇੱਕ ਵਾਰ ਫਿਰ ਇਹੋ ਜਿਹੀ ਚੀਜ਼ ਕੀਤੀ ਗਈ ਹੈ। ਮੈਂ ਸਮਝਦੀ ਹਾਂ ਕਿ ਨਵੀਂ ਪਾਰਲੀਮੈਂਟ ਤਾਂ ਬਣਾਤੀ, ਕਿਹੜੀ ਜ਼ੋਰ ਜ਼ਬਰ ਦੇ ਨਾਲ ਜਲਦੀ 'ਚ ਇਹਨੂੰ ਉਦਘਾਟਨ ਕਰਨ 'ਚ ਸਾਰਾ ਕੁਝ ਕਰਤਾ, ਲੇਕਿਨ ਜਿਹੜੀ ਸਿਕਿਉਰਿਟੀ ਦਾ ਜਿਹੜਾ ਧਿਆਨ ਰੱਖਣਾ ਸੀ, ਨਾ ਬਣਾਉਣ ਦੇ ਸਮੇਂ, ਨਾ ਉਹਦੇ ਵਿੱਚ ਸਾਰਿਆਂ ਨੂੰ ਬਿਠਾਉਣ ਦੇ ਸਮੇਂ ਤੇ ਨਾ ਹੀ ਉਹਦੇ ਬਾਅਦ ਉਹਦੇ ਵੱਲ ਪੂਰਾ ਧਿਆਨ ਦਿੱਤਾ ਗਿਆ। ਤੇ ਇਹ ਇੱਕ ਸਾਫ਼ ਸੰਕੇਤ ਹੈ ਕਿ ਕਾਲਜ ਦੇ ਨੌਜਵਾਨ ਜੇ ਬੱਚੇ ਬੱਚੇ ਨੇ ਜਾ ਕੇ ਆ ਕੁਛ ਕਰਤਾ, ਤੇ ਜੇ ਕਿਸੇ ਦਾ ਮਾੜੇ ਇਰਾਦੇ ਹੁੰਦੇ ਤਾਂ ਉਹ ਤਾਂ ਪਤਾ ਨਹੀਂ ਕਿੰਨਾ ਕੁਛ ਨੁਕਸਾਨ ਕਰ ਸਕਦੇ ਸੀ।
ਚਲੋ, thank you ਵੀਰ ਜੀ, ਧੰਨਵਾਦ ਵੀਰ ਜੀ,
ਤਾਂ ਸਰਕਾਰ ਨੂੰ ਜਾਗਣਾ ਚਾਹੀਦਾ ਤੇ ਦੇਖਣਾ ਚਾਹੀਦਾ ਆਪਣੇ ਕੰਮਕਾਜ ਨੂੰ।
ਧੰਨਵਾਦ, ਧੰਨਵਾਦ।